ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ 'ਚ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਕਰਨ ਵਾਲੀ ਸਰਕਾਰ ਹਾਏ ਹਾਏ। ਯਾਰ, ਕੌਣ ਆ ਉਧਰ ਜਿਹੜਾ ਇੱਕ ਬੰਦਾ ਆ ਛੱਡ ਚੱਲੇ ਹੋ। ਬੰਦ ਕਰ ਦੇ, ਬੰਦ ਕਰ ਦੇ। ਫੋਟੋ ਲੈਣੀ ਹੈ, ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ 'ਚ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਕਰਨ ਵਾਲੀ ਸਰਕਾਰ ਹਾਏ ਹਾਏ। ਯਾਰ, ਕੌਣ ਆ ਉਧਰ ਜਿਹੜਾ ਇੱਕ ਬੰਦਾ ਆ ਛੱਡ ਚੱਲੇ ਹੋ। ਬੰਦ ਕਰ ਦੇ, ਬੰਦ ਕਰ ਦੇ। ਫੋਟੋ ਲੈਣੀ ਹੈ, ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ 'ਚ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਕਰਨ ਵਾਲੀ ਸਰਕਾਰ ਹਾਏ ਹਾਏ। ਯਾਰ, ਕੌਣ ਆ ਉਧਰ ਜਿਹੜਾ ਇੱਕ ਬੰਦਾ ਆ ਛੱਡ ਚੱਲੇ ਹੋ। ਬੰਦ ਕਰ ਦੇ, ਬੰਦ ਕਰ ਦੇ। ਫੋਟੋ ਲੈਣੀ ਹੈ, ਉਧਰ। ਇੱਧਰ ਭੱਟੀ ਸਾਹਿਬ ਨਾਲ ਹੋ।
ਆ ਲੋ। ਚਲੋ।
ਮੈਂ ਜੀ ਕਾਮਰੇਡ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਆ। ਅੱਜ ਜੋ ਸੰਗਰੂਰ ਵਿਖੇ ਘਟਨਾ ਹੋਈ, ਸੰਗਰੂਰ ਵਿਖੇ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਕ ਚੀਨੀ ਰਾਜੇ ਦੀ ਜ਼ਮੀਨ ਉੱਤੇ ਆਪਣਾ ਹੱਕ ਜਤਾਇਆ, ਉੱਥੇ ਬੇਗਮਪੁਰਾ ਵਸਾਉਣ ਦੀ ਗੱਲ ਕਹੀ। ਉੱਥੇ ਮਜ਼ਦੂਰਾਂ ਨੂੰ ਭਗਵੰਤ ਮਾਨ ਸਰਕਾਰ ਨੇ ਰਾਸਤੇ ਵਿੱਚ ਗੱਡੀਆਂ 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜਾ ਢਹਿਣਾ ਸੀ, ਉਹਨਾਂ ਨੇ ਧੱਕਾ ਮੁੱਕੀ ਕੀਤੀ। ਇਹ ਭਗਵੰਤ ਮਾਨ ਦੀ ਨੀਤੀ ਆ। ਭਗਵੰਤ ਮਾਨ ਨੂੰ ਲੋਕੀ ਕਹਿੰਦੇ ਸੀ ਕਿ ਇਹ ਗਰੀਬਾਂ ਦੀ ਸਰਕਾਰ ਆਈ ਆ, ਪਰ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਬਿਲਕੁਲ ਮਜ਼ਦੂਰ ਵਿਰੋਧੀ ਨੀਤੀਆਂ ਦੇ ਨਾਲ। ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਸੰਘਰਸ਼ ਕਮੇਟੀ ਤੇ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦੇਵੇਗਾ। ਮਜ਼ਦੂਰਾਂ ਨੂੰ ਲਾਮਬੰਦ ਕਰਕੇ ਜਿਹੜਾ ਹੈਗਾ ਵਾ ਥਾਂ ਥਾਂ ਤੇ ਜਿੱਥੇ ਜਿੱਥੇ ਵੀ ਸਰਕਾਰੀ ਜ਼ਮੀਨ ਹੋਏਗੀ, 1972 ਦਾ ਕਾਨੂੰਨ ਜਿਹੜਾ ਬਣਿਆ, ਉਹਨੂੰ ਲਾਗੂ ਕਰਾਉਣ ਵਿੱਚ ਮਦਦ ਕਰੇਗਾ। ਅਸੀਂ ਕਹਿੰਦੇ ਆ ਕਿ ਮਜ਼ਦੂਰ ਵਿਰੋਧੀਆਂ ਭਗਵੰਤ ਮਾਨ ਦੀ ਨੀਤੀਆਂ ਛੱਡ ਦਿਓ। ਆਹ ਪੁਤਲਾ ਸਾਡਾ ਜਿਹੜਾ ਜਿਹੜਾ ਸੜਿਆ, ਇਹ ਦੱਸਣਾ ਚਾਹੁੰਦੇ ਆ ਕਿ ਇਹ ਤੁਸੀਂ ਆਪ ਜਾਣੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕੋਈ ਇਹੋ ਜਿਹਾ ਕੰਮ ਨਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨੀਤੀ ਹੋਵੇਗੀ, ਜਿਹੜੀ 2027 ਦੇ ਵਿੱਚ ਇਲੈਕਸ਼ਨ ਹੋਏਗੀ, ਉਹਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਵੱਡੀ ਹਾਰ ਹੋਏਗੀ ਤੇ ਹਾਰ ਕਰਾਏਗਾ ਜਿਹੜਾ ਹੈਗਾ ਵਾ ਮਜ਼ਦੂਰ ਦਲਿਤ ਵਿਰੋਧੀ ਜਿਹੜੇ ਇਹਨੇ ਕੰਮ ਕੀਤੇ ਆ, ਮਜ਼ਦੂਰਾਂ ਦੇ ਖਿਲਾਫ ਕੀਤੇ ਆ। ਅਸੀਂ ਮਜ਼ਦੂਰ ਵਰਗੇ ਹੀ ਇਹਨਾਂ ਨੂੰ ਵੋਟਾਂ ਪਾ ਕੇ ਸੱਤਾ 'ਚ ਲਿਆਏ ਤੇ ਮਜ਼ਦੂਰ ਵਰਗ ਹੀ ਇਹਨੂੰ ਜਿਹੜਾ ਹੈਗਾ ਹਰਾਵਾਂਗੇ।